ਪਈ ਸਤੀ ਦਾ ਦਿੱਤੇ ਪਈ ਦੀ ਅਲਾ ਜੀ ਹਿੰਦੁਸਤਾਨ ਦੇ ਜਾਲਮ ਬਾਦਸ਼ਾਹ ਔਰੰਗਜ਼ੇਬ ਨੂੰ ਖਬਰ ਪਹੁੰਚੀ ਸ੍ਰੀ ਗੁਰੂ ਕੇਹ ਬਹਾਦਰ ਸਾਹਿਬ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਉਹਨਾਂ ਦੇ ਧਰਮ ਦੀ ਰੱਖਿਆ ਕਰਨ ਲਈ ਵਾਅਦਾ ਕੀਤਾ ਹੈ ਇਹ ਖਬਰ ਸੁਣ ਕੇ ਬਾਦਸ਼ਾਹ ਹੈਰਾਨ ਸੀ ਜੋ ਗੁਰੂ ਨੂੰ ਪੁੰਦੇ ਹਨ ਨਾ ਤਿਲਕ ਲਾਉਂਦੇ ਹਨ ਉਹ ਬ੍ਰਾਹਮਣਾਂ ਲਈ ਕਿਵੇਂ ਖੜੇ ਹੋ ਸਕਦੇ ਹਨ ਉਹਦੀ ਨਜ਼ਰ ਵਿੱਚ ਇਹ ਬੁੱਤਕ ਪਤਨ ਨਾਲ ਹਮਦਰਦੀ ਸੀ ਕਿ ਸੁਨੋ ਉਹ ਕਦੇ ਦਾਸਤ ਨਹੀਂ ਕਰ ਸਕਦਾ ਸੀ ਉਸਨੇ ਲਾਹੌਰ ਦੇ ਸੁਬੇਦਾਰ ਨੂੰ ਹੁਕਮ ਜਾਰੀ ਕੀਤਾ ਕਿ ਜੀ ਗੁਰੂ ਦੇਗਬਾਦਰ ਦੀ ਨੂੰ ਗ੍ਰਿਫਤਾਰ ਕਰਨ ਲਈ ਬੇੜੀ ਪਾ ਕੇ ਕੈਦ ਕਰ ਲਿਆ ਜਾਵੇ ਪੰਜਾਬ ਦੇ ਸੁਬੇਦਾਰ ਨੇ ਸਦਾ ਹਮਦਰਦ ਇੱਕ ਫੌਜ ਫੌਜਦਾਰ ਇਹ ਬਿਲਵਰ ਖਾਨ ਨੇ ਦੇਖਦੇ ਆਦੇ ਇੰਸਪੈਕਟਰ ਸਾਹਿਬ ਨਗਰ ਆਉਂਦਾ ਸੀ ਜੋ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਕੈਦ ਕਰ ਲਵੋ ਜੀ ਦੀ ਪਾਈ ਮੱਤੀ ਦਾ ਜੀ ਪਾਈ ਸਤੀ ਦਾਸ ਜੀ ਤੇ ਪਾਈ ਬਿਆਲਾ ਜੀ ਕੋਈ ਸੁਦਰਤਾ ਮਨ ਦਾ ਜੋ ਤੇ ਦੀਵਾਨ ਦੇ ਰੂਪ ਵਿੱਚ ਸੇਵਾ ਕਰਦੇ ਹੋਏ ਜਿਹੜੀ ਜਿਹੜੀ ਤੇ ਕਾ ਕਰਦੇ ਨਾਲ ਸਾਹੇ ਤੋਂ ਪੋਲੇ ਸੀ ਦੀ ਨੰਦਪੁਰ ਸਾਹਿਬ ਤੋਂ ਨੋ ਜਿਦਾਂ ਬੇਟੇ ਹੁਣ ਦਿੱਤੋ ਹੋ ਚੁੱਕੇ ਹਨ ਇਹ ਭਤੀਜੇ ਪਾਈ ਮਤੀ ਦਾ ਕੁਜੀ ਉੱਤਰਧਰਮ ਜੰਦ ਨੂੰ ਗੁਰੂ ਰਾਇ ਬਦਾ ਦੀ ਇਹਨਾ ਖਾਪ ਦਿੱਤਾ ਗਿਆ ਸੀ ਕਿ ਗੁਰੂ ਪੇਗਵਰ ਦਾ ਸਾਹਿਬ ਜੀ ਦੀ ਪੂਰਬ ਦੀ ਯਾਤਰਾ ਵੇਲੇ ਕੋਈ ਮਤੀ ਦਾਸ ਜੀ ਗੁਰੂ ਇਹ ਦੇ ਅੰਗ ਸੰਗ ਰਹੇ ਤੇ ਸਾਹਮਣਾ 1975 ਇਸ ਨੀ ਵਿਸੇ ਦੇ ਨਾਮ ਗੁਰੂ ਰਾਇ ਬਨੇ ਜੀ ਗੁਰੂ ਗੋਮਿੰਦਰ ਆਏ ਜੀ ਨੂੰ ਗੁਰਿਆਈ ਸੌਂਪੀ ਤਾਂ ਸਵੇਰੇ ਭਾਈ ਮਤੀ ਦਾਸ ਜੀ ਵੀ ਮੌਜੂਦ ਸਨ ਗੁਰੂ ਘਰ ਦੇ ਪ੍ਰਬੰਧ ਵਿੱਚ ਉਹਨਾਂ ਦਾ ਸਾਥ ਉਹਨਾਂ ਨੇ ਸਤੀਦਾ ਜੀ ਵੀ ਦੀਨ ਦੋਸਾਂ ਨੂੰ ਪਾਈ ਮਤੀ ਦਾ ਵੀ ਨੂੰ ਦਿੱਲੀ ਕਿਦ ਨੰਬਰ ਕਿਹਾ ਦੱਸੋ ਤਰੀਕ ਨੇ ਵਿਚਾਰੇ ਨਾਲ ਤੀਰ ਪੇਸ਼ ਕੀਤਾ ਗਿਆ ਹੈ ਪਾਈ ਮਤੀ ਦਾ ਵੀ ਦੇ ਸੱਤੇ ਪਰ ਆਈ ਸਤੀਦਾ ਜੀ ਵੀ ਕਈ ਕੁੱਦੀਆਂ ਦੇ ਨਾਲੇ ਗੱਲ ਉਹ 파ਰਤੀ ਦੇ ਚੰਗੇ ਵਿਦਵਾਨ ਹਨ ਗੁਰੂ ਸਾਹਿਬ ਜੋ ਸ਼ਬਦ ਚਾਰਨ ਕਰਦੇ ਪਾਈ ਸਾਹਿਬ ਨੂੰ ਬਿਆਹ 파ਰਤੀ ਵਿੱਚ ਅਨੁਵਾਦ ਕਰੀ ਜਾਂਦੇ ਜਦੋਂ ਕੋਈ ਮੁਸਲਮਾਨ ਫਕੀਰ ਗੁਰੂ ਜੀ ਕੋਲ ਆਉਂਦਾ ਤਾਂ ਪਾਈ ਸਤੀਦਾ ਜੀ ਗੁਰੂ ਸਾਹਿਬ ਦੀ ਜੋ ਜੀ ਨੰਦਾ ਫਾਰਸੀ ਨਿਕਨਵਾਦ ਕਰਕੇ ਸਮਝਾ ਦਿੰਦੇ ਭਾਈ ਸਤੀਦਾਸ ਜੀ ਸਦਾ ਆਪਣੇ ਬੁੱਢੇ ਪ੍ਰਾਰ ਦੇ ਨਾਲ ਰਹਿੰਦੇ ਸਨ ਜਿੱਥੇ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਪਈ ਮਤੀ ਦਾਸ ਜੀ ਗਏ ਭਾਈ ਸਤੀਦਾਸ ਜੀ ਵੀ ਗੁਰੂ ਜੀ ਦੀ ਸੇਵਾ ਕਰਦੇ ਰਹੇ ਭਾਈ ਸਤੀਦਾਸ ਜੀ ਨੂੰ ਵੀ ਆਪਣੇ ਕੁਮੜ ਵਿੱਚ ਰਹਿ ਚਲੇ ਬੈਠ ਕੇ ਅੱਜ ਲਗਾ ਕੇ ਕਸ਼ਟ ਦੇ ਕੋਈ ਨਹੀਂ ਦਿੱਤਾ ਗਿਆ ਪਰੰਤੂ ਸਦਕੇ ਜਈਏ ਗੁਰੂ ਜੀ ਦੇ ਨਾ ਸਿੱਖਾਂ ਦੇ ਦਿਨਾਂ ਨੇ ਕਸ਼ਟ ਟੱਲੇ ਜੀ ਦੀ ਪ੍ਰਾਪਤ ਕੀਤੀ ਪਰ ਜਾਲਮ ਕੋਮਤ ਤੱਕ ਨਹੀਂ ਜੇਕਰ ਸਿੱਖੀ ਦਾ ਜੀਵਨ ਆਦਤ ਸਤਿਗੁਰੂ ਦਾ ਨਿਰੰਤਰ ਸੇਵਾ ਕਰਨਾ ਅਤੇ ਆਪਣੇ ਇਸ਼ਤ ਲਈ ਜੀਵਨ ਕੁਰਬਾਨ ਕਰਨਾ ਹੈ ਤਾਂ ਪਾਈ ਸਤਿਦਾਸ ਸਤੇ ਪਾਈ ਮਤੀ ਦਾਸ ਜੀ ਸਿੱਧ ਗੁਰੂ ਤੇਗ ਬਹਾਦਰ ਜੀ ਦੇ ਪੂਰਨ ਸਿੱਖ ਹਨ ਜਿਨ੍ਹਾਂ ਨੇ ਸਿੱਖੀ ਦੀ ਇਕ ਆਖਰੀ ਦਮ ਤੱਕ ਨਿਭਾਇਆ ਤੇ ਜੀਵਤ ਸਾਹਿਬਾ ਸੇਵਿਓ ਆਪਣਾ ਦੇਹ ਗੁਰਵਾਕ ਤੇ ਅਮਲ ਕਰਦੇ ਹੋਏ ਆਪਣਾ ਸਾਰਾ ਜੀਵਨ ਗੁਰੂ ਸਾਹਿਬ ਜੀ ਦੀ seva ਵਿੱਚ ਮਨਪਤ ਕਰ ਦਿੱਤਾ ਤੇ ਸੇਵਕੀ ਹੋੜਕਾ ਜੀਵਤ ਪ੍ਰੀਤ ਦੇ ਗੁਰਵਾਕ ਅਨੁਸਾਰ ਪਉ ਪਉ ਮੁਕੀ ਦਾਸ ਜੀਤ ਪੈ ਭਤੀ ਦਾਸ ਜੀ ਦੀ ਪ੍ਰੀਤ ਗੁਰ ਚਰਨਾਂ ਵਿੱਚ ਨੀਤ ਤੱਕ ਦੀ ਬਾਈ ਬਾਈ ਦੇਲਾ ਜੀ ਵੀ ਗੁਰੂ ਕਰਦੇ ਹਨ ਨਿੱਕ ਕਿਸਾਨਾ ਗੁਰੂ ਸਾਹਿਬ ਜੇ ਤੋਂ ਆਸਾਮ ਗਏ ਉਦੋਂ ਪਾਈ ਦੀ ਅਲਾ ਜੀ ਨਾਲ ਸੰੰਦਰੋਂ ਗੁਰੂ ਸਾਹਿਬ ਨੂੰ ਕੈਦ ਕੀਤਾ ਇਆ ਉਹਦੋਂ ਵੀ ਉਹਨਾਂ ਨਾਲ ਸੰਨ ਉਹਨਾਂ ਨੂੰ ਗੁਰਦੇ ਪਾਣੀ ਦਿੱਤੀ ਕਿ ਦਿੱਤਾ ਗਿਆ ਅਈ ਦਿਆਲਾ ਜੀ ਨੂੰ ਵੀ ਦੁਕਾਨ ਤੋਂ ਪਹਿਲਾਂ ਇਕਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਠੁਕਰਾ ਦਿੱਤੀ। ਫਿਰਾਂ ਤੋਂ ਉਹਨਾਂ ਨੂੰ ਤੁਸੀਂ ਇਹ ਦੇ ਕੇ ਸੀਤ ਕੀਤਾ ਗਿਆ ਇਹ ਸਾਰਾ ਮੰਦਰ ਗੁਰੂ ਜੀ ਅਤੇ ਦਿੱਲੀ ਨਿਵਾਸੀਆਂ ਨੇ ਵੀ ਵੇਖਿਆ ਜਿਸ ਨੇ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ। ਜੀ ਗੁਰੂ ਤੇਗ ਬਹਾਦਰ ਜੀ ਦੇ ਦੇਹ ਕੇ ਨਕਸ਼ਾ ਕੁਪਈਂ ਦਾਸ ਤੇ ਪਈ ਦੀ ਅਨੰਦ ਦੀ ਸ਼ੀਕਤਾ ਹੋਏ ਪਰ ਡਰੇ ਨਹੀਂ ਕੁਕੀ ਨਹੀਂ ਉਹਨਾਂ ਦੇਸ਼ ਯੁੱਧੀ ਮੌਸਿਕੀ ਜਾ ਹੈ ਸਨੇਹਾ ਸਾਰੇ ਜੀਵ ਵਿੱਚ ਫਲਾ ਦਿੱਤਾ ਗਿਆ ਜਿਸ ਨੂੰ ਸੇਵਾ ਹੋ ਹੈ ਜੋ ਆਖਰੀ ਸਾਹ ਤੱਕ ਨਿਭਾਈ ਜਾਵੇ